ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਵੀਰ ਆਪਾਂ ਪਸ਼ੂਆਂ ਬਾਰੇ ਜਾਣਕਾਰੀ ਦੇਣ ਲੱਗੇ ਜਿਹੜੇ ਗੱਭਣ ਨਹੀਂ ਰਹਿੰਦੇ ਅਤੇ ਜਿਹੜੇ ਹੀਟ 'ਚ ਨਹੀਂ ਆਉਂਦੇ, ਗਾਂ ਜਾਂ ਮੱਝ ਹੋਵੇ, ਤਾਂ ਆਪਾਂ ਤੁਹਾਨੂੰ ਪਾਊਡਰ ਦੱਸਣ ਲੱਗੇ ਹਾਂ। ਭਾਜੀ, ਆਹ ਪਾਊਡਰ ਆ ਬੋਵੀਮਿਨ ਬੀ। ਤੁਸੀਂ ਆਪਣੀ ਗਾਂ ਨੂੰ ਜਾਂ ਮੱਝ ਨੂੰ ਚਾਰ ਸਕਦੇ ਜਿਹਨਾਂ ਦੀ ਰਿਪੀਟ ਜ਼ਿਆਦਾ ਹੋ ਰਹੀਆਂ ਨੇ, ਜਾਂ ਤੁਸੀਂ ਗਾਂ ਹੋਵੇ ਜਾਂ ਮੱਝ ਹੋਵੇ ਜਿਹੜੀ ਗੱਭਣ ਨਹੀਂ ਰਹਿੰਦੀ। ਇੱਕਣਾ ਤੁਸੀਂ ਕੱਢ ਕੇ ਭਾਂਡੇ 'ਚ ਪਾ ਲੈਣੀ ਆ ਤਾਂ ਕਿ ਜਿਹੜਾ ਪਾਊਡਰ ਖਰਾਬ ਨਾ ਹੋਵੇ। ਇੱਕਣਾ ਤੁਸੀਂ ਹਵਾ ਨਹੀਂ ਲੱਗਣੀ ਚਾਹੀਦੀ, ਇੱਕਣਾ ਭਾਂਡੇ 'ਚ ਪਾ ਸਕਦੇ ਹੋ। ਤੇ ਵੀ ਜੀ ਇੱਕ ਪਾਊਡਰ ਆ ਏ, ਜੇ ਤੁਹਾਡੀ ਮੱਝ ਕੋਈ ਜਾਂ ਗਾਂ ਹੀਟ 'ਚ ਨਹੀਂ ਆਉਂਦੀ ਜਾਂ ਵਾਰ-ਵਾਰ ਰਿਪੀਟ ਹੋ ਰਹੀ ਆ, ਰੀਪਰੋਮਿਨ ਇਹ ਪਾਊਡਰ ਹੈ, ਪਾਉਣਾ ਬਾਈ ਜੀ ਤੁਸੀਂ 25 ਗ੍ਰਾਮ, ਚਾਹੇ ਮੱਝ ਆ, ਚਾਹੇ ਗਾਂ ਆ, ਚਾਹੇ ਵੱਛੀ ਆ, 25 ਗ੍ਰਾਮ ਪਾਉਣਾ। ਜਿਹੜਾ ਆ ਦੂਜਾ ਪਾਊਡਰ ਆ ਬੋਵੀਮਿਨ, ਆਪਾਂ ਨੇ ਇੱਕਣਾ ਪਾਇਆ ਹੋਇਆ ਇਹ 'ਚ, ਇਹ ਤੁਸੀਂ 50 ਗ੍ਰਾਮ ਪਾ ਸਕਦੇ ਆ, ਚਾਹੇ ਜੇ ਦੋਹੇ ਪਾਉਣੇ ਦੋਹੇ ਮਿਕਸ ਕਰਕੇ ਹੀ ਪਾ ਸਕਦੇ ਆ। ਤਾਂ ਰਿਜ਼ਲਟ ਬਹੁਤ ਵਧੀਆ ਬਾਈ ਜੀ ਇਹਨਾਂ ਦਾ। ਤੁਸੀਂ ਦੇਖੋ, ਪਾ ਕੇ ਵਰਤ ਕੇ ਦੇਖੋ। ਜਿਹਨਾਂ ਦੀ ਪ੍ਰੋਬਲਮ ਆਉਂਦੀ ਹੈ, ਗਾਂ ਜਾਂ ਮੱਝ ਰਿਪੀਟ ਹੋ ਰਹੀ ਹੈ, ਗੱਭਣ ਨਹੀਂ ਰਹਿ ਰਹੀ ਜਾਂ ਹੀਟ 'ਚ ਨਹੀਂ ਆ ਰਹੀ, ਤੇ ਇਹ ਪਾਊਡਰ ਪਾ ਕੇ ਦੇ ਸਕਦੇ ਹੋ। ਠੀਕ ਹੈ ਜੀ, ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।